ਸਾਈਡ ਤੇ ਸੀ, ਮੈਂ ਸਾਈਡ ਤੇ ਜਾ ਰਹੀ ਸੀ, ਬਿਲਕੁਲ ਲੈਫਟ ਸਾਈਡ ਤੇ। ਸੈਂਟਰ ਦੇ ਵਿੱਚ ਇੱਕ ਮਰੂਤੀ ਟਾਈਪ ਦੀ ਕੋਈ ਮਹਿਰੂਨ ਕਲਰ ਦੀ ਗੱਡੀ ਖੜੀ ਸੀ। ਉਸ ਤੋਂ ਬਾਅਦ ਮੈਂ ਨਾ ਬਿਲਕੁਲ ਸਾਈਡ ਤੇ ਸੀ, ਨਿੱਕੀ ਜਿਹੀ ਜਗ੍ਹਾ ਵਿੱਚੋਂ ਉਹਨਾਂ ਨੂੰ ਐ ਸੀਗਾ ਵੀ ਮੈਂ ਲੰਘਾ ਜਾਂ, ਉਹ ਲੰਘਾਉਣ ਲੱਗਿਆ ਤੇ ਉਹ ਲੰਘਾਉਣ ਲੱਗਿਆ ਤੇ ਉਹਨੇ ਨਾ।
ਯਾਰ ਕੀ ਹੋ ਰਿਹਾ ਤੈਨੂੰ?
ਪੰਜਾਬ ਦੇ ਵਿੱਚ ਦਿਨੋ ਦਿਨ ਵੱਧ ਰਹੇ ਸੜਕੀ ਹਾਦਸਿਆਂ ਦੇ ਕਾਰਨ ਅਨੇਕਾਂ ਹੀ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ, ਜਿਸ ਦੇ ਚੱਲਦੇ ਇੱਕ ਹੋਰ ਵੱਡਾ ਹਾਦਸਾ ਵਾਪਰ ਗਿਆ। ਤਿਉਹਾਰ ਦੇ ਦਿਨ ਘਰ ਦਾ ਚਿਰਾਗ ਬੁਝ ਗਿਆ। ਤਾਂ ਨਾਭਾ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਟਰਾਲੇ ਥੱਲੇ ਆਉਣ ਦੇ ਨਾਲ 9 ਸਾਲਾ ਮਾਸੂਮ ਦੀ ਜਾਨ ਚਲੀ ਗਈ। ਨਾਭਾ ਦੀ ਜਸਪਾਲ ਕਲੋਨੀ ਦੇ ਵਿੱਚ ਰਹਿਣ ਵਾਲੇ ਨਿਹਾਲ ਨਾਮ ਦੇ ਤੀਸਰੀ ਜਮਾਤ ਦੇ ਵਿਦਿਆਰਥੀ, ਜੋ ਕਿ ਆਪਣੀ ਮਾਂ ਦੇ ਨਾਲ ਆਪਣੇ ਨਾਨਕੇ ਘਰ ਤੋਂ ਆਪਣੇ ਘਰ ਵਾਪਸ ਆ ਰਿਹਾ ਸੀ ਕਿ ਅਚਾਨਕ ਹੀ ਸਪੇਅਰ ਪਾਰਟਸ ਲੱਦੇ ਹੋਏ ਟਰਾਲੇ ਨੇ ਉਸ ਨੂੰ ਟੱਕਰ ਮਾਰੀ ਹੈ। ਐਕਟਿਵਾ ਤੇ ਜਾ ਰਹੇ ਸਨ ਮਾਂ ਪੁੱਤ, ਜਿਸ ਦਰਮਿਆਨ ਕਿ ਹਾਦਸਾ ਵਾਪਰਿਆ। ਇਸ ਟੱਕਰ ਦੇ ਵਿੱਚ ਜਿੱਥੇ ਮਾਂ ਕੱਚੀ ਥਾਂ ਤੇ ਜਾ ਡਿੱਗੀ ਹੈ ਤੇ ਐਕਟਿਵਾ ਸਵਾਰ 6 ਸਾਲ ਦਾ ਇਹ ਮਾਸੂਮ ਟਰਾਲੇ ਦੇ ਥੱਲੇ ਆ ਗਿਆ, ਜਿਸ ਨੂੰ ਲੋਕਾਂ ਦੇ ਵੱਲੋਂ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਬੱਚਾ ਨਹੀਂ ਬਚ ਸਕਿਆ। ਆਲੇ ਦੁਆਲੇ ਦੇ ਲੋਕਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ, ਬੱਚੇ ਨੂੰ ਟਰਾਲੇ ਦੇ ਹੇਠੋਂ ਕੱਢਿਆ ਤੇ ਸਿਵਲ ਹਸਪਤਾਲ ਲਿਆਂਦਾ ਗਿਆ, ਪਰ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ। ਤਾਂ ਘਟਨਾ ਤੋਂ ਬਾਅਦ ਬੱਚੇ ਦੀ ਮਾਤਾ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਦੱਸ ਦਈਏ ਕਿ ਉਸ ਨੂੰ ਜਿਹੜਾ ਪ੍ਰਾਈਵੇਟ ਐਂਬੂਲੈਂਸ ਕਰਕੇ ਪਟਿਆਲਾ ਵੀ ਲਿਆਂਦਾ ਗਿਆ, ਜਦਕਿ ਡਾਕਟਰਾਂ ਦੇ ਵੱਲੋਂ ਪਹਿਲਾਂ ਹੀ ਬੱਚੇ ਨੂੰ ਮ੍ਰਿਤ ਐਲਾਨ ਦਿੱਤਾ ਗਿਆ ਸੀ। ਤਾਂ ਪ੍ਰਤੱਖਦਰਸ਼ੀਆਂ ਦਾ ਕਹਿਣਾ ਹੈ ਕਿ ਉਕਤ ਟਰਾਲਾ ਕਾਫੀ ਤੇਜ਼ ਰਫ਼ਤਾਰ 'ਚ ਆ ਰਿਹਾ ਸੀ, ਜਿਸ ਨੇ ਪਹਿਲਾਂ ਵੀ ਦੋ ਵਾਹਨਾਂ ਨੂੰ ਟੱਕਰ ਮਾਰੀ ਹੈ। ਦੱਸਿਆ ਜਾ ਰਿਹਾ ਕਿ ਬੱਚੇ ਦੇ ਨਾਲ ਮਾਂ ਐਕਟਿਵਾ ਤੇ ਸਵਾਰ ਸੀ, ਜਿਸ ਦਰਮਿਆਨ ਕਿ ਵੱਡਾ ਹਾਦਸਾ ਵਾਪਰ ਗਿਆ।
ਜਿਹੜਾ ਅੱਜ ਐਕਸੀਡੈਂਟ ਹੋਇਆ, ਉਹਦੇ ਬੱਚੇ ਦੀ ਡੈਥ ਹੋਈ ਆ, ਉਹਦੇ ਬਾਰੇ ਕੀ ਗੱਲਬਾਤ ਹੋਈ ਹੈ?
12:15 ਦੇ ਕਰੀਬ ਬੱਚੇ ਨੂੰ ਲੈ ਕੇ ਆਏ ਸੀ। ਐਕਸੀਡੈਂਟ ਹੋਇਆ ਸੀ ਸਰਬਪ੍ਰਿਆ ਹੋਟਲ ਦੇ ਕੋਲ, ਜਸਪਾਲ ਕਲੋਨੀ ਦੇ ਰਹਿਣ ਵਾਲੇ ਨੇ। 10 ਸਾਲ ਦੇ ਅਰਾਊਂਡ ਬੱਚੇ ਦੀ ਏਜ ਹੈ। ਟਰੱਕ ਵਾਲਾ ਸਾਈਡ ਮਾਰ ਗਿਆ। ਮਦਰ ਡਰਾਈਵ ਕਰ ਰਹੀ ਸੀ ਐਕਟਿਵਾ ਤੇ, ਸ਼ਾਇਦ ਖੜੇ ਸੀਗੇ ਜਿਵੇਂ ਕਿ ਉਹਨਾਂ ਨੇ ਦੱਸਿਆ, ਤੇ ਬੱਚੇ ਦੇ ਹੈਡ ਇੰਜਰੀ ਹੈ ਸੀਵੀਅਰਲੀ ਔਰ ਹੋਰ ਵੀ ਬਹੁਤ ਸਾਰੇ ਫ੍ਰੈਕਚਰਸ ਨੇ, ਲੈਗਸ ਤੇ ਵੀ ਹੈ, ਹੈਂਡਸ ਤੇ ਵੀ ਹੈ। ਤਾਂ ਬੱਚਾ ਤਾਂ ਡੈੱਡ ਸੀ, ਅਸੀਂ ਉਹਨਾਂ ਨੂੰ ਡਿਕਲੇਅਰ ਕਰਤਾ ਸੀ ਆਂਦੇ ਹੀ, ਬਟ ਉਹ ਆਪਣੀ ਸੰਤੁਸ਼ਟੀ ਵਾਸਤੇ ਪ੍ਰਾਈਵੇਟ ਲੈ ਕੇ ਗਏ ਸੀਗੇ, ਤਾਂ ਉਸ ਤੋਂ ਬਾਅਦ ਵਾਪਸ ਲੈ ਆਏ ਤੇ ਅਸੀਂ ਉਹਨਾਂ ਨੂੰ ਮੋਰਚਰੀ 'ਚ ਬੋਡੀ ਨੂੰ ਸ਼ਿਫਟ ਕਰ ਦਿੱਤਾ।
ਕਿੱਥੇ ਦੇ ਰਹਿਣ ਵਾਲੇ ਨੇ ਮੈਮ ਇਹ?
ਜਸਪਾਲ ਕਲੋਨੀ। ਬੱਚੇ ਦਾ ਨਾਮ ਨਿਹਾਲ ਹੈ ਔਰ ਪੇਰੈਂਟਸ ਉਹਦੇ ਫਾਦਰ ਨੇਮ ਹੈਗਾ ਨਵੀਨ।
ਜਿਹੜਾ ਸਰਬਪ੍ਰਿਆ ਕੋਲ ਐਕਸੀਡੈਂਟ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਤੇ ਸਰ, ਸਾਨੂੰ ਇਤਲਾਹ ਮਿਲੀ ਹੈ ਕਿ ਉੱਥੇ ਸਰਪ੍ਰੀ ਦੇ ਸਾਹਮਣੇ ਨਾ ਕਿਸੇ ਟਰਾਲੇ ਨਾਲ ਸਕੂਟੀ ਦਾ ਐਕਸੀਡੈਂਟ ਹੋਇਆ, ਉਹਦੇ ਬੱਚੇ ਦੀ ਮੌਤ ਹੋ ਗਈ। ਅਸੀਂ ਉੱਥੇ ਚੱਲੇ ਮੌਕੇ ਤੇ, ਉਹ ਦੇਖਦੇ ਹਾਂ ਕੀ ਗੱਲਬਾਤ ਹੈ।